ਹਾਂਜੀ, ਸਤਿ ਸ਼੍ਰੀ ਅਕਾਲ ਜੀ। ਬੁਟੀਕ ਸਟਾਈਲ ਸੂਟ ਲੈ ਕੇ ਆਏ ਹਾਂ, ਨਵਾਂ ਟ੍ਰੈਂਡ ਤੇ ਨਵੇਂ ਡਿਜ਼ਾਈਨ। ਕਾਫੀ ਡਿਮਾਂਡ ਆ ਰਹੀ ਸੀ ਕਿ ਨਵੇਂ ਸਟਾਈਲ ਦੇ ਸੂਟ, ਨਵਾਂ ਡਿਜ਼ਾਈਨ ਦਿਖਾਓ ਜੀ। ਆਉਣ ਵਾਲੇ ਸੀਜ਼ਨ ਦੇ ਵਿੱਚ ਤੁਸੀਂ ਇਹਨਾਂ ਤੇ ਵਰਕ ਕਰਵਾ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਨੇ। ਹੈਵੀ ਡਿਜ਼ਾਈਨ ਵੀ ਐਡ ਕੀਤੇ ਨੇ, ਸਿੰਪਲ ਵੀ, ਠੀਕ ਹੈ ਜੀ। ਮਸ਼ੀਨ ਵਰਕ ਦੇ ਕੁਝ ਡਿਜ਼ਾਈਨ ਆਪਾਂ ਐਡ ਕੀਤੇ ਨੇ ਤੇ ਸਪੈਸ਼ਲ ਕਲਰ ਜਿਹੜੇ ਅੱਜ ਕੱਲ੍ਹ ਚੱਲ ਰਹੇ ਨੇ। ਤੁਸੀਂ ਕਲਰ ਦਾ ਆਈਡੀਆ ਲਗਾ ਕੇ ਆਪਣੇ ਲਈ ਜਿਹੜਾ ਵਰਕ ਕਰਵਾ ਸਕਦੇ ਹੋ ਤੇ ਆਪਣੀ ਪਸੰਦ ਦੇ ਸੂਟ ਰੈਡੀ ਕਰਵਾ ਸਕਦੇ ਹੋ। ਬਹੁਤ ਸੋਹਣੇ ਲੱਗਦੇ ਨੇ ਆਪਣੀ ਪਸੰਦ ਦੇ ਬਣੇ ਹੋਏ ਸੂਟ, ਇੱਕਦਮ ਅਲੱਗ ਜਿਹਾ ਕਨਸੈਪਟ ਹੋ ਜਾਂਦਾ। ਇਹ ਬਣੇ ਹੋਏ ਜੀ ਔਰਗੈਂਜਾ ਤੇ ਸੂਟ ਸਪੈਸ਼ਲ ਜਾਗੋ ਵਾਸਤੇ ਰੈਡੀ ਹੋਏ ਨੇ, ਤੁਸੀਂ ਲੈ ਸਕਦੇ ਹੋ। ਇਸ ਤਰ੍ਹਾਂ ਦਾ ਫੈਬਰਿਕ ਵੀ ਹਰ ਰੋਜ਼ ਨਵੇਂ ਤੋਂ ਨਵਾਂ ਆਉਂਦਾ ਰਹਿੰਦਾ। ਆਪਾਂ ਕਮਿਊਨਿਟੀ ਦੇ ਵਿੱਚ ਹਮੇਸ਼ਾ ਪੋਸਟ ਕਰਦੇ ਰਹਿੰਦੇ ਹਾਂ ਇਸ ਤਰ੍ਹਾਂ ਦੇ ਸੂਟ ਤੇ ਫੈਬਰਿਕ। ਡਬਲ ਸ਼ੇਡ ਦਾ ਵੀ ਫੈਸ਼ਨ ਆ ਚੁੱਕਿਆ ਜੀ ਦੁਬਾਰਾ। ਤੇ ਇਹ ਹੈਗੇ ਜੀ ਬਰੋਕਟ ਦੇ ਸੂਟ। ਬਰੋਕਟ ਦੇ ਸੂਟ ਹਰ ਸੀਜ਼ਨ ਆਉਂਦੇ ਨੇ, ਬਹੁਤ ਸੋਹਣੇ ਲੱਗਦੇ ਨੇ, ਕਿਉਂਕਿ ਇਹਨਾਂ ਦੇ ਫਿਟਿੰਗ, ਇਹਨਾਂ ਦੀ ਡਿਜ਼ਾਈਨਿੰਗ ਇੱਦਾਂ ਦੀ ਹੁੰਦੀ ਹੈ ਕਿ ਇਹ ਪਹਿਨੇ ਹੋਏ ਸੂਟ ਬਹੁਤ ਸੋਹਣੇ ਲੱਗਦੇ ਆ। ਤੇ ਵੀਡੀਓ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ।